Jasmin Bhasin ਦਾ ਇੱਕ ਇੰਟਰਵਿਊ ਬਹੁਤ ਤੇਜ਼ੀ ਨਾਲ ਵਾਇਰਲ ਹੋ ਰਿਹਾ, ਜਿਸ ਦੇ ਵਿੱਚ Jasmin Bhasin ਖੂਬ ਦਿਲ ਦੀਆਂ ਗੱਲਾਂ ਕਰਦੀ ਹੋਈ ਨਜ਼ਰ ਆ ਰਹੀ ਹੈ। ਦਿਲ ਦੀਆਂ ਗੱਲਾਂ ਦੇ ਵਿੱਚ Jasmin Bhasin ਨੇ ਇਹ ਵੀ ਕਿਹਾ ਕਿ ਉਹ ਪੰਜਾਬੀ ਇੰਡਸਟਰੀ ਦੇ ਵਿੱਚ ਐਂਟਰ ਹੋ ਚੁੱਕੀ ਹੈ। ਪੰਜਾਬੀ ਇੰਡਸਟਰੀ ਵਾਲੇ ਲੋਕਾਂ ਨੇ ਉਸ ਨੂੰ ਬਹੁਤ ਮਾਣ ਸਤਿਕਾਰ ਦਿੱਤਾ ਹੈ, ਉਸ ਦੇ Talent ਨੂੰ ਪਹਿਚਾਨ ਲਿਆ ਹੈ, ਫਿਰ ਚਾਹੇ ਗਿੱਪੀ ਗਰੇਵਾਲ ਦੀਆਂ ਫਿਲਮਸ ਹੋਣ ਜਾਂ ਫਿਰ ਜੈ ਰੰਧਾਵਾ ਦੀ ਫਿਲਮ ਹੋਵੇ। ਤੇ ਉਸ ਦਾ ਇਹ ਕਹਿਣਾ ਹੈ ਕਿ ਮੈਨੂੰ हिंदी वालों ने मुझे समझा ही नहीं, हिंदी वालों को पता ही नहीं था मेरे Talent का, तो कोई बात नहीं, अब उनका लॉस है, मैं तो मूव होना था, मैं तो हो गई। ਸੋ ਅਸੀਂ ਇਹ ਤਰ੍ਹਾਂ ਇੱਕ ਤਰੀਕੇ ਨਾਲ ਕਹਿ ਸਕਦੇ ਹਾਂ ਕਿ Jasmin Bhasin ਜੋ ਨੇ ਪੰਜਾਬੀ ਇੰਡਸਟਰੀ ਦੇ ਵਿੱਚ ਕੰਮ ਕਰਕੇ ਬਹੁਤ ਜ਼ਿਆਦਾ ਖੁਸ਼ ਨੇ, ਕਿਉਂਕਿ ਉਹਨਾਂ ਤੋਂ ਸਵਾਲ ਪੁੱਛਿਆ ਗਿਆ ਕਿ ਤੁਸੀਂ ਪੰਜਾਬੀ ਇੰਡਸਟਰੀ ਦੇ ਵਿੱਚ ਕਿਉਂ ਸ਼ਿਰਕਤ ਕੀਤੀ, ਕਿਉਂ ਐਂਟਰੀ ਲਈ, ਫਿਰ ਉਸ ਤੋਂ ਬਾਅਦ ਉਸਨੇ ਜਵਾਬ ਦਿੱਤਾ। ਔਰ ਅਗਰ Jasmin Bhasin ਦੀ ਗੱਲ ਕਰੀਏ ਤਾਂ ਐਕਚੁਅਲ ਦੇ ਵਿੱਚ ਹੀ ਉਸਨੇ ਬਹੁਤ ਸਾਰੇ ਕਮੈਂਟਸ ਜਿਹੜੇ ਨੇ ਆਪਣੀ ਜ਼ਿੰਦਗੀ ਦੇ ਵਿੱਚ ਫੇਸ ਕੀਤੇ ਨੇ, ਆਪਣੇ ਡਾਰਕ ਕਲਰ ਨੂੰ ਲੈ ਕੇ, ਆਪਣੇ ਫੀਚਰਸ ਨੂੰ ਲੈ ਕੇ, ਜਾਂ ਇੱਕ ਤਰ੍ਹਾਂ ਨਾਲ ਕਹਿ ਸਕਦੇ ਹਾਂ ਅਸੀਂ ਕਿ ਇੱਕ ਬਰਥਡੇ ਕੇਕ ਕੱਟਣ ਤੱਕ ਦਾ ਵੀ ਉਹਦੇ ਕੋਲ ਪੈਸੇ ਨਹੀਂ ਹੁੰਦੇ ਸੀਗੇ। ਸੋ Jasmin Bhasin ਨੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਨੇ ਆਪਣੇ ਦਿਲ ਦੀਆਂ ਸ਼ੇਅਰ ਕੀਤੀਆਂ ਨੇ, ਲੇਕਿਨ ਅੱਜ ਉਹ ਅਲੀ ਗੋਨੀ ਦੇ ਨਾਲ ਬਹੁਤ ਜ਼ਿਆਦਾ ਖੁਸ਼ ਹੈ ਔਰ ਦੋਨੋਂ ਜਿਹੜੇ ਨੇ ਬਹੁਤ ਜਲਦ ਹੋ ਸਕਦਾ ਹੈ ਕਿ ਵਿਆਹ ਵੀ ਕਰਾਉਣ, ਪਰ ਫਿਲਹਾਲ ਦੇ ਲਈ ਇਹ ਅਫਵਾਹਾਂ ਨੇ, ਕਿਉਂਕਿ ਉਸ ਨੂੰ ਬਹੁਤ ਜ਼ਿਆਦਾ ਸਵਾਲ ਪੁੱਛਿਆ ਜਾਂਦਾ ਕਿ ਅਲੀ ਦੇ ਨਾਲ ਤੁਸੀਂ ਕਦੋਂ ਜੋ ਹੈ ਰਿਲੇਸ਼ਨਸ਼ਿਪ ਦੇ ਵਿੱਚ ਆਏ ਔਰ ਕਦੋਂ ਹੁਣ ਤੁਹਾਡਾ ਜਿਹੜਾ ਵਿਆਹ ਹੈ। ਸੋ ਇਹ ਜੋੜੀ ਜਿਹੜੀ ਆ, ਜਿਵੇਂ ਰਵੀ ਦੁਬੇ ਔਰ ਸਰਗੁਣ ਮਹਿਤਾ ਹੈ, ਅਲੀ ਔਰ Jasmin Bhasin ਹੈ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਕਰਨ ਔਰ ਤੇਜਸਵੀ ਦੀ, ਬਹੁਤ ਸਾਰੇ ਇਦਾਂ ਦੇ ਕਪਲਸ ਨੇ ਜਿਹੜੇ ਸੋਸ਼ਲ ਮੀਡੀਆ ਤੇ ਸਰਗਰਮ ਨੇ ਔਰ ਲੋਕਾਂ ਨੂੰ ਮੋਟੀਵੇਟ ਵੀ ਕਰਦੇ ਨੇ ਕਿ ਅਗਰ ਤੁਸੀਂ ਫੋਕਸਡ ਹੋ ਤਾਂ ਤੁਸੀਂ ਸਿਰਫ ਇੱਕ ਦੇ ਵੱਲ ਹੀ ਫੋਕਸਡ ਰਹੋ, ਕਿਉਂਕਿ ਰਿਲੇਸ਼ਨਸ਼ਿਪ ਜਿਹੜਾ ਤੁਹਾਨੂੰ ਬਹੁਤ ਕਿਸਮਤ ਦੇ ਨਾਲ ਮਿਲਦਾ ਹੈ। ਅਗਰ ਤੁਹਾਨੂੰ ਕੋਈ ਲਾਇਲ ਪਾਰਟਨਰ ਮਿਲਦਾ ਤਾਂ ਬਹੁਤ ਕਿਸਮਤ ਦੇ ਨਾਲ ਮਿਲਦਾ। ਸੋ ਹਮੇਸ਼ਾ ਆਪਣੇ ਪਾਰਟਨਰਸ ਦੇ ਨਾਲ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਗਾ ਕੇ ਚੱਲਣਾ ਚਾਹੀਦਾ। ਸੋ Jasmin Bhasin ਨੇ ਕੁਝ ਇਦਾਂ ਦੀਆਂ ਗੱਲਾਂ ਜਿਹੜੀਆਂ ਨੇ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਔਰ ਪੰਜਾਬੀ ਇੰਡਸਟਰੀ ਦੀ ਬਹੁਤ ਜ਼ਿਆਦਾ ਤਾਰੀਫ ਕਰਦੀ ਹੋਈ ਨਜ਼ਰ ਆਈ ਔਰ ਇਹ ਲਗਾਤਾਰ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ। ਇਸ ਤੋਂ ਇਲਾਵਾ ਅਗਰ ਗੱਲ ਕਰੀਏ, ਹਾਲ ਹੀ ਦੇ ਵਿੱਚ ਅਵਾਰਡਸ ਹੋਏ, ਜਿਸ ਦੇ ਵਿੱਚ Jasmin Bhasin ਦੇ ਕਾਸਟਿਊਮਸ ਨੂੰ ਬਹੁਤ ਜ਼ਿਆਦਾ ਜੋ ਹੈ ਪਸੰਦ ਕੀਤਾ ਗਿਆ। ਆਪਣੇ ਫੇਵਰੇਟ ਆਊਟਫਿਟਸ ਪਾ ਕੇ ਜੋ Jasmin Bhasin ਉੱਥੇ ਪਹੁੰਚੀ ਔਰ ਪੈਪਸ ਦੇ ਵੱਲੋਂ ਉਹਨਾਂ ਨੂੰ ਕੈਪਚਰ ਜਦੋਂ ਕੀਤਾ ਗਿਆ ਤਾਂ ਜੈਸਮਿਨ ਦਾ ਵੀ ਵਾਕਈ ਦੇ ਵਿੱਚ ਕਹਿਣਾ ਸੀਗਾ ਕਿ ਇੰਨੇ ਵਧੀਆ ਤਰੀਕੇ ਨਾਲ ਕੈਪਚਰਿੰਗ ਹੋਈ ਕਿ ਇੰਨੀ ਸੋਹਣੀ ਮੈਂ ਲੱਗ ਰਹੀ ਸੀ, ਕਿਉਂਕਿ ਜੈਸਮਿਨ ਦੇ ਜਿਹੜੇ ਕੱਪੜੇ ਨੇ ਅੱਜ ਕੱਲ੍ਹ ਵਾਕਈ ਦੇ ਵਿੱਚ ਹੀ ਟ੍ਰੈਂਡ ਦੇ ਵਿੱਚ ਚੱਲ ਰਹੇ ਨੇ, ਫਿਰ ਚਾਹੇ ਉਹ Bollywood ਇੰਡਸਟਰੀ ਦੇ ਵਿੱਚ ਕੰਮ ਕਰ ਰਹੀ ਹੋਵੇ ਜਾਂ ਟੀਵੀ ਇੰਡਸਟਰੀ 'ਚ ਕੰਮ ਕਰ ਰਹੀ ਹੋਵੇ ਜਾਂ ਫਿਰ ਆਪਣੀ ਪੰਜਾਬੀ ਇੰਡਸਟਰੀ 'ਚ, ਕਿਉਂਕਿ ਜੈਸਮਿਨ ਨੂੰ ਹਮੇਸ਼ਾ ਹਮੇਸ਼ਾ ਅਸੀਂ ਦੇਖਿਆ ਕਿ ਜਦੋਂ ਪੰਜਾਬੀ ਇੰਡਸਟਰੀ ਦੇ ਵਿੱਚ ਉਹ ਕੋਈ ਵੀ ਕੰਮ ਕਰਦੀ ਹੈ ਤਾਂ ਇੱਧਰ ਆ ਕੇ ਉਸਦਾ ਪਹਿਰਾਵਾ ਜਿਹੜਾ ਉਹ ਆਲਮੋਸਟ ਪੰਜਾਬੀ ਹੀ ਹੁੰਦਾ। ਸੋ ਜਦੋਂ ਅਸੀਂ ਉਹਨਾਂ ਨੂੰ ਟੀਵੀ ਦੇ ਵਿੱਚ ਕੰਮ ਕਰਦੇ ਦੇਖਦੇ ਹਾਂ ਤਾਂ ਉਹ ਉਸੇ ਹੀ ਕੈਰੈਕਟਰਸ ਦੇ ਵਿੱਚ ਢਲ ਕੇ, ਉਸੇ ਹੀ ਦੁਨੀਆ ਦੇ ਵਿੱਚ ਜਾ ਕੇ ਉਹਨਾਂ ਦਾ ਹੀ ਪਹਿਰਾਵਾ ਪਾਉਂਦੀ ਹੈ, ਯਾਨੀ ਕਿ ਉਹਨੂੰ ਹਰ ਇੱਕ ਤਰੀਕੇ ਦੇ ਨਾਲ ਪਸੰਦ ਕੀਤਾ ਜਾਂਦਾ ਹੈ। ਸੋ Jasmin Bhasin ਦੀ ਇਸ ਵੀਡੀਓ ਦੇ ਬਾਰੇ ਤੁਹਾਡਾ ਕੀ ਕਹਿਣਾ, ਸਾਨੂੰ ਜ਼ਰੂਰ ਦੱਸਣਾ।